ਖੋਲੋ, ਬਾਹਰ ਕੱਢ ਲਓ।
ਬਾਹਰ ਕੱਢ ਕੇ ਦੇਖੋ ਗੋਲੀ ਜੀ।
ਦੇਖ ਲੈ, ਦੇਖ ਲਈ।
ਹਾਂ,
ਦੱਸੋ ਹੁਣ ਘੱਟੋ ਘੱਟ 25 ਸਾਲ ਹੋ ਗਏ ਮੈਂ ਤੁਹਾਡੇ ਕੋਲ ਆਉਂਦੇ ਨੂੰ, ਆਹ ਉਮੀਦ ਨਹੀਂ ਤੀ ਹੈਗੀ।
ਸਿਰਗਟ ਆ ਜੀ ਵਿੱਚ। ਹੁਣ ਦੱਸੋ ਕਿਆ ਕਰੀਏ ਜੀ ਅਸੀਂ?
ਹਾਂ, ਅੰਮ੍ਰਿਤਧਾਰੀ ਬੰਦੇ ਦੇਖ ਲਓ, ਹੁਣ ਦੇਖੋ, ਹੁਣ ਤੁਹਾਡੇ ਸਾਹਮਣੇ ਜੋ ਹੈਗਾ। 25 ਸਾਲ ਹੋ ਗਏ ਜੀ ਘੱਟੋ ਘੱਟ ਤੁਹਾਡੇ ਕੋਲ ਆਉਂਦੇ ਨੂੰ, ਕਦੇ।
ਕਦੇ ਕਿਸੇ ਦੁਕਾਨ ਤੋਂ ਸਮੋਸਾ ਨਹੀਂ ਤਾਂ ਖਾਧਾ, ਸਿਰਫ ਤੁਹਾਡੇ ਉੱਤੇ ਮਠਿਆਈ ਲੈ ਕੇ ਜਾਂਦੇ ਤੇ ਵੀ ਨਹੀਂ ਇਹ ਠੀਕ ਹੈ, ਪੰਜਾਬੀ ਆ।
ਹਾਂ,
ਹੁਣ ਦੱਸੋ ਅਸੀਂ ਕਿਆ ਕਰੀਏ? ਸਾਡੇ ਤਾਂ ਗੁਰੂ ਦਾ ਘੋੜਾ ਨਹੀਂ ਤਾਂ ਜੀ ਲੰਘਿਆ ਆ, ਗੁਰੂ ਸਿਰਗਟ ਦਾ ਸੀ, ਇਹ ਵਾਲੇ ਖਾ ਗਏ।
ਨਹੀਂ ਕੋਈ ਨਹੀਂ, ਗਲਤ ਹੈ ਜੀ, ਗਲਤ ਹੈ ਜੀ, ਗਲਤ। ਉਹਦੇ ਮੁੰਡੇ ਨੂੰ ਬੁਲਾ ਲਓ।
ਆਏ ਨਾ, ਅਸੀਂ ਤਾਂ ਕਹਿੰਦੇ ਵੀ
ਨਹੀਂ, ਕਿਉਂ ਗੱਲ
ਹੁਣ 25 ਸਾਲ ਹੋ ਗਏ, 25 ਸਾਲ 'ਚ ਕਦੀ ਕੰਪਲੇਂਟ ਆਈ ਹੈ ਕੋਈ?
ਨਹੀਂ ਆਈ ਨਹੀਂ, ਫਿਰ ਆਹ ਤਾਂ ਬਹੁਤ ਬੜੀ ਆ ਗਈ ਜੀ।
ਮੈਂ ਤਾਂ ਦੇਖੋ ਇੱਕ ਇੱਕ ਅੱਧੀ ਵਾਰ ਜੇ ਘਰ ਵੀ ਆ ਗਈ, ਦੱਸੋ ਐਡਾ ਵੀ ਇਸ਼ੂ ਬਣਾਉਣ ਦੀ ਕੋਈ ਗੱਲ ਨਹੀਂ
ਨਹੀਂ ਨਹੀਂ ਨਹੀਂ, ਇਹ ਤਾਂ ਬਹੁਤ ਸਾਡੇ ਵਾਸਤੇ ਤਾਂ ਬਹੁਤ ਬੜੀ ਗੱਲ ਹੈ ਜੀ,
ਕਿਉਂ?
ਹੈਗੀ।
ਕਿਉਂਕਿ ਆਹ ਦੇਖੋ, ਅਸੀਂ ਅੰਮ੍ਰਿਤਧਾਰੀ
ਅੱਛਾ, ਇਹ ਇਸ਼ੂ ਨਹੀਂ ਹੈ।
ਨਹੀਂ ਦੇਖੋ, ਤੁਹਾਨੂੰ
ਨਹੀਂ,
ਬੰਦੇ, ਅਸੀਂ ਤਮਾਕੂ ਦੇ ਨੇੜੇ ਅਸੀਂ ਜਾਂਦੇ ਨਹੀਂ।
ਗਲਤੀ ਕਹਿ ਰਹੇ ਆ,
ਇਹ ਇਸ਼ੂ ਨਹੀਂ ਹੈ ਜੀ,
ਸਿਰਗਟ ਸਿਰਗਟ
ਮੇਰੀ ਗੱਲ ਨਹੀਂ ਸਮਝੇ।
ਬੜਾ ਇਸ਼ੂ ਨਹੀਂ ਹੈ।
ਹੁਣ ਮੇਰੀ ਗੱਲ ਨਹੀਂ ਸਮਝੇ।
ਹਾਂਜੀ,
ਤੁਹਾਨੂੰ ਕਹਿ ਰਹੇ ਵੀ ਗਲਤੀ ਹੋ ਗਈ, ਕੋਈ ਗੱਲ ਨਹੀਂ।
ਬੀੜੀ ਨਿਕਲੀ ਵੀ ਤੇ ਬੀੜੀ ਆਹ ਪਈ ਆ, ਆਹ ਪਈ ਆ ਬੀੜੀ, ਆਹ ਪਈ ਆ, ਦੇਖੋ ਆਹ ਪਈ ਆ ਬੀੜੀ।
ਉਹ ਤਾਂ ਅਸੀਂ ਕਹਿ ਗਲਤੀ ਤਾਂ ਮੰਨ ਰਹੇ ਹਾਂ,
ਅਸੀਂ ਤਾਂ ਕਹਿ ਰਹੇ ਵੀ ਗਲਤੀ ਹੈ ਭਾਈ,
ਨਹੀਂ, ਗਲਤੀ ਤਾਂ ਹੈਗੀ, ਹੁਣ ਦੱਸੋ ਜੀ।
ਫਿਰ ਅਸੀਂ ਕਿਆ ਕਰੀਏ ਜੀ?
ਹੁਣ ਕਿਆ ਕਰੀਏ, ਡਾਂਗ ਮਾਰੀਏ? ਬੋਲੋ, ਗਲਤੀ ਮੰਨ ਲਓ ਵੀ ਗਲਤੀ ਹੈ ਵੀ।
ਨਹੀਂ ਨਹੀਂ ਨਹੀਂ, ਗਲਤੀ ਨਹੀਂ ਜੀ, ਅਸੀਂ ਅੰਮ੍ਰਿਤਧਾਰੀ ਬੰਦੇ, ਤੁਸੀਂ ਸਫਾਈ ਨਾਲ ਕਿਉਂ ਨਹੀਂ ਕੰਮ ਕਰਾਉਂਦੇ?
ਨਹੀਂ, ਫਿਰ ਅਸੀਂ ਕਿਆ ਕਰੀਏ ਜੀ? ਅਸੀਂ ਤਾਂ ਅੰਮ੍ਰਿਤਧਾਰੀ ਆ ਜੀ।
ਹਾਂ
ਅਸੀਂ ਤਾਂ ਕਹਿ ਰਹੇ ਗਲਤੀ ਕਰੀ, ਚਲੋ ਹੋਰ ਕਿਆ ਕਰੀਏ, ਕਰ ਲਓ ਫਿਰ ਜੋ
ਅੱਛਾ, ਅਸੀਂ ਜੋ ਕਰ ਜੇ ਅਸੀਂ ਕਰਨੇ ਤੇ ਆ ਗਏ ਨਾ, ਫਿਰ ਤਾਂ ਬਹੁਤ ਕੁਝ ਕਰ ਸਕਦੇ ਆ ਜੀ।
ਹਾਂ
ਕਰਨਾ ਹੈ ਕਰ ਲਓ, ਕਰ ਲਓ।
ਪਰ ਤੁਸੀਂ ਐ ਨਹੀਂ
ਐ ਨਹੀਂ ਹੁੰਦਾ, ਐ ਨਹੀਂ ਗੱਲਾਂ ਕਰਿਆ ਕਰ। ਸਾਨੂੰ ਤੁਸੀਂ
ਜੇ
ਨਹੀਂ ਨਹੀਂ ਵੀਰ ਜੀ, ਗੱਲ
ਕਹਿੰਦੇ,
ਅਸੀਂ ਗਲਤੀ ਮੰਨ
ਸੁਣੋ,
ਹਾਂ,
ਰਹੇ ਹਾਂ
ਮੇਰੀ ਗੱਲ ਸੁਣੋ,
ਆ
ਫਿਰ ਸਾਨੂੰ ਡਾਂਗ
ਕੱਲ੍ਹ ਤਾਂ ਵੀਡੀਓ ਬਣ ਗਈ, ਕੱਲ੍ਹ ਲੁਕੋਈ ਜਾਂਦਾ।
ਸਿਰਗਟ ਰੱਖੋ, ਰੱਖੋ ਆਪ। ਹਾਂ,
ਚੱਲ ਬਣਾ ਲੈ ਯਾਰ ਵੀਡੀਓ,
ਹਾਂ ਹਾਂ
ਆ
ਬਣਾ ਲੈ ਜਿਹੜੀ ਬਣਾਣੀ
ਹਾਂ,
ਤੇ ਵੀਡੀਓ ਨੂੰ ਕਿਆ ਕਰ ਲੂਗਾ?
ਚਲ ਹੁਣ ਗਲਤੀ ਮੰਨ ਲਈ।
ਨਹੀਂ ਗਲਤੀ ਨਹੀਂ ਜੀ, ਦੇਖੋ ਜੀ, ਨਹੀਂ ਨਹੀਂ ਨਹੀਂ
ਕਿੱਥੇ ਗਲਤੀ
ਉਹ ਜਦੋਂ ਗਲਤੀ ਮੰਨ
ਕਹਿਣਾ ਆਦਮੀ ਗਲਤੀ ਮੰਨ ਰਿਹਾ
ਤੂੰ ਕਹਿੰਦਾ, ਤੁਸੀਂ ਆਪ ਕਹਿੰਦੇ
ਨਹੀਂ ਹੁਣ
ਨਹੀਂ ਯਾਰ, ਯਾਰ ਗਲਤੀ ਦੀ ਗੱਲ ਨਹੀਂ, 25 ਸਾਲ ਹੋ ਗਏ ਤੁਹਾਡੇ ਖਾਂਦਿਆਂ ਨੂੰ।
25 ਸਾਲ ਹੋ ਗਏ। ਮੇਰੀ ਗੱਲ ਸੁਣੋ, 25 ਸਾਲ ਹੋ ਗਏ, 25 ਸਾਲ ਕਦੀ ਕੰਪਲੇਂਟ ਆਈ ਹੈ ਭਾਈ?
ਹਾਂ, ਪਰ ਆਹ ਤਾਂ ਬਹੁਤ ਬੜੀ ਆ ਗਈ ਯਾਰ ਇਹ ਤਾਂ।
ਭਾਈ ਹੁਣ ਗਲਤੀ ਹੋ ਗਈ, ਕਿਆ ਕਰੀਏ ਹੁਣ?
ਆ ਤਾਂ ਮੂੰਹ ਚ ਪੈ ਗਈ ਜੀ ਸਾਡੇ,
ਉਹ ਯਾਰ ਹੁਣ ਮੇਰੀ ਗੱਲ, ਕਿਤੇ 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 ਪਾਤੀ
ਹਾਂ
ਅਸੀਂ ਕਿਆ ਕਰੀਏ ਹੁਣ?
ਹੁਣ ਕਿਸੇ ਨੇ, ਮਤਲਬ ਹਰ
ਯਾਰ,
ਕਰ ਲਓ, ਕਿਆ ਕਰਨਾ
ਅੰਮ੍ਰਿਤਧਾਰੀ ਬੰਦੇ ਹਾਂ।
ਹਾਂ ਹਾਂ,
ਟਾਈਮ ਇਹ ਜਿਹਾ ਇੱਕ ਹਰ ਟਾਈਮ ਇੱਕੋ ਜਿਹਾ ਨਹੀਂ ਨਾ ਹੁੰਦਾ ਹੈ।
ਗੱਲ ਵਧਾਈ ਜਾਂਦੇ, ਕਿੱਡੀ ਗੱਲ ਹੋ ਗਈ ਹੈ?
ਅੱਛਾ, ਇਹ ਤਾਂ ਵੱਡੀ ਗੱਲ ਨਹੀਂ।
ਉਹ ਨਹੀਂ, ਹਾਂ ਯਾਰ, ਹੱਦ ਕਰਦਾ ਤੂੰ ਵੀ, ਹੱਦ ਕਰਦਾ ਯਾਰ, ਚੰਗਾ ਬੰਦਾ।
ਅਸੀਂ ਕਹਿ ਰਹੇ ਤੁਹਾਨੂੰ ਗਲਤੀ ਹੋ ਗਈ, ਡਾਂਗ ਮਾਰਦੀ ਹੈ ਜਾਂ ਗਰਦਨ ਵੱਢੀ
ਉਹ ਚੱਲ ਇਹ ਹੋ ਗਈ, ਅਗਲਾ ਗਲਤੀ ਮੰਨ ਰਿਹਾ।
ਨਹੀਂ
ਬੰਦੇ ਦੀ?
ਹਾਂ, ਕਰੋ।
ਜੇ ਹਟਾ ਦੀ ਉਹਨਾਂ ਨੂੰ,
ਨਹੀਂ, ਕੁਛ ਤਾਂ ਕਰਨਾ ਹੀ ਪੈਣਾ
ਗਰਦਨ ਵੱਢਦੀ ਹੈ, ਮੈਂ ਹਟਾ
ਹਟਾ
ਇਹ।
ਦੂੰਗਾ, ਮੈਂ
ਹਾਂ
ਕਿਆ ਕਿਉਂ
ਹਟਾ ਦੂੰਗਾ, ਕੋਈ ਗੱਲ ਨਹੀਂ।
ਹਾਂ
ਫਿਰ ਤੁਸੀਂ ਐਡੀ ਬੜੀ ਇਸ਼ੂ ਨਾ ਬਣਾਓ ਗੱਲ ਦਾ।
ਸਾਡੇ ਨਾਲ ਐਡਾ ਬੜਾ ਉਹ ਹੋਊਗਾ?
ਹਾਂ, ਨਹੀਂ
ਦਾ ਬੜਾ ਪਹਾੜ ਬਣਾ ਲਿਆ।
ਨਹੀਂ ਨਹੀਂ ਵੀਰੇ, ਇਹ ਗੱਲ ਥੋੜੀ ਹੁੰਦੀ ਹੈ ਜੀ।
ਹਾਂ, ਨਹੀਂ ਗਲਤੀ ਨਹੀਂ, ਜਾਣ ਬੁੱਝ ਕੇ ਹੋਇਆ ਯਾਰ।
ਯਾਰ ਕਹਿਤਾ ਗਲਤੀ ਹੋ ਗਈ, ਗਲਤੀ ਹੋ ਗਈ, ਕਿਆ ਕਰੀਏ?
ਬੀੜੀ ਕਿੱਕਣਾ ਸਿੱਟ ਦੂਗਾ ਯਾਰ, ਕਿੱਦਾਂ ਸਿੱਟ ਦੂਗਾ ਬੰਦਾ
ਉਹ ਬਾਈ ਪੈਰ ਪੂਰ ਲਾਣਾ, ਘਰ 'ਚ ਤੁਹਾਡੇ ਬਾਲ ਨਹੀਂ ਆਉਂਦਾ ਕਦੀ ਰੋਟੀ ਦਹੀਂ 'ਚ
ਯਾਰ? ਬਾਲ ਆ ਸਕਦਾ ਪਰ ਬੀੜੀ ਨਹੀਂ
ਬਾਲ ਦੀ ਗੱਲ
ਆਂਦਾ ਨਹੀਂ ਆਂਦਾ,
ਆ ਸਕਦੀ, ਬੀੜੀ
ਅਲੱਗ
ਆਂਦਾ ਨਹੀਂ ਆਂਦਾ,
ਨਹੀਂ ਆ ਸਕਦੀ, ਬੀੜੀ ਨਹੀਂ
ਆ, ਤਮਾਕੂ ਆ, ਬਾਲ ਦੀ ਗੱਲ ਅਲੱਗ ਆ।
ਆਂਦਾ ਨਹੀਂ ਆਂਦਾ।
ਨਾ ਆ ਸਕਦੀ ਵਿੱਚ ਫਿਰ।
ਪਹਿਲਾਂ ਦੱਸੋ, ਆਂਦਾ ਨਹੀਂ ਆਂਦਾ ਘਰ 'ਚ ਬਾਲ?
ਅੱਛਾ ਜਾਣ ਕੇ ਪਾਇਆ ਕੋਈ,
ਨਹੀਂ, ਉਹ ਨਹੀਂ ਮੈਂ ਕਰਦੀ।
ਹਾਂ,
ਉਹ ਜਾਣ ਕੇ ਪਾਇਆ,
ਨਹੀਂ
ਨਹੀਂ ਇਹ
ਗਲਤੀ ਹੋ ਗਈ,
ਮੇਰੀ ਗੱਲ ਸੁਣੋ, ਉਹਨਾਂ ਨੂੰ
ਤਾਂ ਜਾਣ ਬੁੱਝ ਕੇ ਹੀ ਹੋਇਆ ਬਾਜੀ ਗਲਤੀ ਕੇ।
ਕਿਆ ਕਰੀਏ?
ਸਮਝਾਓ ਵੀ ਦੂਰ ਜਾ ਕੇ ਪੀਓ।
ਤੇ ਉਹੀ ਤੁਹਾਨੂੰ ਕਹਿ ਰਹੇ ਮੈਂ ਸਮਝਾਓ, ਹੋਰ ਤੁਹਾਨੂੰ ਕਿਆ ਕਹਿ ਰਿਹਾ ਮੈਂ?
ਫਿਰ ਨਹੀਂ ਨਹੀਂ, ਪਹਿਲਾਂ
ਨਹੀਂ ਬੁਲਾ ਰਹੇ
ਤੁਹਾਨੂੰ ਕਿਆ ਕਹਿ ਰਿਹਾ ਮੈਂ?
ਹੁਣ ਸਮਝਾਉਂਗਾ, ਪਹਿਲਾਂ ਨਹੀਂ ਤੁਸੀਂ ਸਮਝਾਇਆ, ਹੁਣ ਸਮਝਾਉਂਗੇ ਵੀ ਜਦ ਆ ਗਈ।
ਯਾਰ ਗਲਤੀ ਹੋਊਗੀ ਤਾਂ ਹੀ ਸਮਝਾਉਂਗੇ, ਪਹਿਲਾਂ ਹੀ ਸਮਝਾਉਣ ਲੱਗ ਜੂਗੇ।
ਖਬਰ ਕਿੰਨੀ ਕੁ ਹੋਰ ਗਲਤੀਆਂ ਹੁੰਦੀਆਂ ਨੇ।
ਤੂੰ ਵੀ ਪੜ੍ਹੀ ਲਿਖੀ ਜਨਾਨੀ, ਤੂੰ ਉਹੀ ਪੁੱਠੀ ਗੱਲਾਂ ਕਰੀ ਜਾਂਦੀ
ਹਾਂ,
ਨਹੀਂ ਨਹੀਂ, ਅੱਛਾ, ਇਹ ਪੜ੍ਹੀ ਲਿਖੀ
ਹੈ।
ਨਹੀਂ ਨਹੀਂ,
ਜਾਣੀ। ਹਾਂ,
ਹੱਦ ਕਰੀਏ ਤੁਸੀਂ ਯਾਰ।
25 ਸਾਲ ਹੋ ਗਏ, ਤੁਸੀਂ ਕਹਿੰਦੇ ਤੁਹਾਡੇ ਖਾਂਦੇ ਆ, ਜੇ ਹੁਣ ਇੱਕ ਵਾਰ ਗਲਤੀ ਹੋ ਗਈ ਬਾਈ, ਕਹਿ ਤਾ ਤੁਹਾਨੂੰ ਹੱਥ ਜੋੜ ਕੇ ਕਹਿੰਦਾ ਗਲਤੀ ਹੋ ਗਈ, ਫਿਰ ਕਿਆ ਕਰੀਏ ਬਾਈ ਦੱਸ?
ਨਹੀਂ ਯਾਰ, ਇਹ ਤਾਂ ਬਹੁਤ ਬੜੀ ਹੋ ਗਈ ਯਾਰ, ਇਹ ਤਾਂ ਬੀੜੀ ਯਾਰ। ਅਸੀਂ ਤਮਾਕੂ ਦੇ ਨੇੜੇ ਨਹੀਂ ਜਾਂਦੇ ਅਸੀਂ।
ਡਾਂਗ ਮਾਰਦੀ ਹੈ, ਗਰਦਨ ਵੱਢਦੀ ਹੈ, ਤੂੰ ਵੱਢ ਲੈ ਵੱਢ ਹੁੰਦੀ ਤੱਕ ਵੱਢ ਹੁੰਦੀ ਹੈ।
ਨਹੀਂ ਨਹੀਂ, ਮੈਂ ਕਾਹਨੂੰ ਵੱਢਣੀ ਹੈ, ਬੰਦੇ ਤੁਸੀਂ ਰੱਖੇ ਹੋਏ ਆ।
ਫੇਰ ਯਾਰ ਗੱਲ ਕਿਆ, ਐਡੀ ਕਿੱਡੀ ਗੱਲ ਹੈ ਯਾਰ।
ਉਹ ਬਾਈ ਯਾਰ ਕੋਈ ਗੱਲ ਨਹੀਂ, ਹੋ ਜਾਂਦਾ
ਓ ਯਾਰ, ਬੀੜੀ ਨਿਕਲੀ ਵਿੱਚ, ਹੱਦ ਹੋ ਗਈ, ਕਹਿੰਦਾ ਕਿੱਦਾਂ ਹੋ ਜਾਂਦਾ ਯਾਰ।
ਯਾਰ, ਮੰਨ ਰਹੇ ਗਲਤੀ ਮੰਨਦੇ ਤਾਂ ਫਿਰ।
ਨਹੀਂ ਟੈਨਸ਼ਨ ਕਾਹਦੇ ਲਈ ਯਾਰ, ਅਸੀਂ ਤਮਾਕੂ ਦੇ ਨੇੜੇ ਨਹੀਂ ਜਾਂਦੇ ਅਸੀਂ ਯਾਰ।
ਉਹ ਫਿਰ ਉਹ ਯਾਰ ਉਹਨੇ ਕੋਈ ਜਾਣ ਕੇ ਥੋੜੀ ਪਾਤਾ ਯਾਰ।
ਹਾਂ ਹਾਂ, ਅਸੀਂ ਤਮਾਕੂ ਤੋਂ ਪਹਿਲਾਂ ਬਾਂਹ ਛੱਡ ਦੇ, ਅਸੀਂ ਤਮਾਕੂ ਦੇ ਨੇੜੇ ਨਹੀਂ ਜਾਂਦੇ ਅਸੀਂ ਆ।
ਨਹੀਂ, ਉਹਨੇ ਉਹ ਬਾਈ ਉਹਨੇ ਕੋਈ ਜਾਣ ਕੇ, ਉਹ ਬਾਈ ਜਾਣ ਕੇ ਥੋੜੀ ਪਾਇਆ ਉਹਨੇ ਤੰਬਾਕੂ।
ਓ ਯਾਰ, ਜਾਣ ਕੇ ਜਾਣ ਬੁੱਝ ਕੇ ਬੀੜੀ ਤਾਂ ਜਾਣ ਬੁੱਝ ਕੇ ਪਾਊਗੀ ਯਾਰ।
ਯਾਰ ਜਾਣ ਬੁੱਝ ਕੇ ਥੋੜੀ ਪਾਉਂਦਾ ਕੋਈ
ਨਹੀਂ
ਹੋਰ ਯਾਰ, ਬੀੜੀ ਜਾਣ ਬੁੱਝ ਕੇ ਗੇਰੀ ਵਿੱਚ ਉਹਨੇ।
ਯਾਰ, ਕਮਾਲ ਦੀ ਗੱਲ ਕਰਦਾ ਬਾਈ ਤੂੰ ਯਾਰ। ਐਡਾ ਬੜਾ ਬੰਦਾ, ਉਹ 100 ਸਾਲ ਦਾ ਬੰਦਾ ਹੈ, ਕੋਈ ਐ
ਉਹ ਇੱਕ ਮਿੰਟ,
ਹਾਂ
ਗੇਰ ਦੂਗਾ
ਜਾਣ ਬੁੱਝ ਕੇ
ਹੈ,
ਜਾਣ ਕੇ ਯਾਰ?
ਤੇਰੇ ਅੱਗੇ ਹੀ ਪਾਣੀ ਦੀ ਉਹਨੇ।
ਹਾਂ, ਤੇਰੀ ਚ ਹੀ ਪਾਣੀ ਦੀ ਯਾਰ, ਤੂੰ ਗੱਲੇ ਜਾਨੂ ਕਰਦਾ
ਓ ਯਾਰ, ਮੈਨੂੰ ਕਾ ਪਤਾ ਮੇਰੇ ਕੋਲੇ ਆਉਣਾ ਸਮੋਸਾ
ਮੈਂ ਵੀ ਤਾਂ ਖਾ ਗਿਆ, ਮੈਂ ਵੀ ਤਾਂ ਸਮੋਸੇ ਖਾ
ਯਾਰ। ਅਸੀਂ
ਯਾਰ,
ਰਿਹਾ ਤਾ,
ਪਿੰਡੇ, ਅਸੀਂ ਕਾਹਨੂੰ ਬਾਹਰ ਗੇਰਦੇ ਆ?
ਮੈਨੂੰ ਸੁਪਨੇ ਵੀ ਮੇਰੇ ਕੋਲੇ ਆਉਣਾ ਬੀੜੀ ਵਾਲਾ।
ਉਹ ਬਾਈ ਜੀ ਐ ਨਹੀਂ ਹੁੰਦਾ ਬੜੇ ਭਾਈ, ਐ ਨਹੀਂ ਹੁੰਦਾ।
ਇਹ ਵੀ ਤਾਂ ਖਾ ਹੀ ਰਿਹਾ ਥਾ।
ਓਏ ਮੈਨੂੰ ਕਿ ਸੁਪਨੇ ਵੀ ਮੇਰੇ ਕੋਲੇ ਬੀੜੀ ਵਾਲਾ ਆਉਣਾ।
ਤਰੀਕਾ ਹੁੰਦਾ
ਹਾਂ, ਨਹੀਂ, ਹੋਰ ਤਰੀਕਾ ਕਿਹੜਾ? ਤੂੰ ਦੱਸ ਲੈ ਤਰੀਕਾ ਕਿਹੜਾ ਇਹ?
ਤਰੀਕੇ ਨਾਲ ਗੱਲ ਕਰੋ,
ਮੈਂ ਤੇਰੇ ਐਡਾ ਬੜਾ ਸਿਆਣਾ ਬੰਦਾ ਗਲਤੀ ਮੰਨ ਰਿਹਾ ਬੰਦਾ।
ਭਾਈ ਬੰਦੇ ਨੂੰ ਕਹਿ ਦੋਗੇ, ਝਿੜਕ ਦੂੰਗਾ, ਆਹੀ ਗੱਲ
ਨਹੀਂ, ਉਹ ਮਹਾਰਾਜ, ਝਿੜਕਣ ਨਾਲ ਨਹੀਂ ਪਤਾ, ਮਸਲਾ ਦੇਖੋ ਕਿੱਡਾ ਇਹ।
ਹੋਰ ਦੱਸ ਬੰਦਾ ਕਿਆ ਕਹਿ ਦੇਵੇ? ਉਹ ਚੱਲ ਵੀਰੇ ਕੋਈ ਗੱਲ ਨਹੀਂ, ਜੇ ਕਹਿ ਤੇ ਗਲਤੀ ਹੋ ਗਈ, ਤੈਨੂੰ ਸਿਲੈਕਟ ਕਰਤੀ।
ਹਾਂ,
ਐਡਾ ਬਜ਼ੁਰਗ ਆਦਮੀ ਹੈ ਯਾਰ, ਕਹਿ ਰਿਹਾ ਤੈਨੂੰ ਬੜੇ ਭਾਈ।
ਉਹ ਚਲੋ, ਉਹਨਾਂ ਦਾ ਅਸੀਂ ਇੱਜ਼ਤ ਕਰਦੇ ਆਂ, ਇਹ ਗੱਲ ਨਹੀਂ ਹੈਗੀ, ਪਰ ਆਏ ਨਾ ਮਸਲਾ ਤਾਂ ਯਾਰ ਦੇਖੋ ਤੁਸੀਂ।
ਫੇਰ ਉਹ ਕੋਈ ਨਹੀਂ ਯਾਰ, ਹੋ ਜਾਂਦਾ, ਕੋਈ ਗੱਲ ਨਹੀਂ। ਉਹ ਐ ਨਹੀਂ ਹੁੰਦਾ। ਉਹ ਚੱਲ ਬੜੇ ਭਾਈ, ਤੇ ਐਡਾ ਬੜਾ ਸਿਆਣਾ ਬੰਦਾ ਮਾਫੀ ਮੰਗ, ਤੇਰੇ ਬਾਪ ਸਮਾਨ ਹੈ ਯਾਰ, ਕਮਾਲ ਦੀ ਗੱਲ ਹੈ ਯਾਰ।
ਉਹ ਤਾਂ ਚਲ,
ਉਹ ਤਾਂ ਠੀਕ ਹੈ, ਕਦਰ ਕਰਦੇ ਆ, ਕਰਦੇ
ਹੋਰ ਚਲੋ ਛੱਡੋ ਯਾਰ, ਉਹ ਕੋਈ ਨਹੀਂ ਭੈਣ ਜੀ, ਚਲੋ ਉਹ ਭੈਣ ਜੀ, ਓਏ ਭੈਣ ਜੀ,
ਵੀਰੇ, ਸਭ ਤੋਂ ਬੜੀ ਗੱਲ ਇਹ ਹੈ ਵੀ ਅਸੀਂ ਕਿਆ ਕਰੀਏ, ਸਾਡੇ ਤਾਂ ਮੂੰਹ 'ਚ ਚਲੀ ਗਈ ਨਾ ਇਹ,
ਹਾਂ
ਉਹ ਚਲੋ ਅਸੀਂ ਮਾਫੀ ਮੰਗ ਲਈ ਅਗਲੇ ਨੇ ਹੁਣ।
ਹਾਂ,
ਭੈਣ ਜੀ, ਉਹ ਵੀਰ ਸਮਝਾ ਭੈਣ ਜੀ ਨੂੰ, ਮਾਫੀ ਉਹਨੇ ਮੰਗ ਲਈ, ਸਭ ਕੁਝ ਕਰ ਲਿਆ, ਠੀਕ ਨਹੀਂ?
ਘਰ 'ਚ ਨਹੀਂ
ਸਮਝਾਓ।
ਤੰਬਾਕੂ ਸਾਡੇ ਘਰਾਂ ਨਹੀਂ ਵੜਦਾ ਯਾਰ, ਹੱਦ ਹੋ ਗਈ।
ਚੱਲ ਕੋਈ ਗੱਲ ਨਹੀਂ, ਅਗਲੇ ਮਾਫੀ ਮੰਗ ਲਈ, ਸਭ ਕੁਝ ਤਾਂ ਕਰ ਲਿਆ ਹੁਣ ਯਾਰ, ਹੋਰ ਇਹਦੇ ਉੱਪਰ ਗਲਤੀ ਤਾਂ ਉੱਪਰ ਕੁਝ ਨਹੀਂ ਹੈ।
ਨਹੀਂ, ਇਹ ਯਾਰ ਇਹ ਗਲਤੀ ਤਾਂ ਜਾਣ ਬੁੱਝ ਕੇ, ਜਾਣ ਕੇ ਕਾਰੀਗਰ ਸਿੱਟਦਾ ਵਿੱਚ
ਉਹ ਜਾਣ ਬੁੱਝ ਕੇ ਨਹੀਂ ਕੋਈ ਕਰਦਾ ਯਾਰ, ਇੰਨੇ ਬੰਦੇ ਪੁਰਾਣੇ ਬੰਦੇ ਆ ਇੱਕ ਭਰਾ।
ਨਹੀਂ।
ਯਾਰ, ਕਾਰੀਗਰ ਨੇ ਜਾਣ ਕੇ ਸਿੱਟੀ ਯਾਰ।
ਉਹ ਨਹੀਂ ਵੀਰੇ, ਨਹੀਂ, ਐ ਨਹੀਂ ਹੁੰਦਾ ਯਾਰ, ਹੱਦ ਹੋ ਗਈ ਯਾਰ।
ਹਾਂ
ਹੋਰ ਕਿਆ, ਜੇ ਗਲਤੀ ਤੈਨੂੰ ਕਿਹਾ ਤੇ ਮੰਨ ਲਈ ਅਗਲੇ ਨੇ ਗਲਤੀ ਯਾਰ ਹੁਣ। ਉਹ ਚਲੋ ਭੈਣ ਜੀ ਕੋਈ ਗੱਲ, ਕਹਿ ਤਾਂ ਦਿਆ ਗਲਤੀ ਹੋ ਗਈ, ਬੰਦੇ ਸਿਆਣੀ ਗੱਲ ਤਾਂ ਮੰਨ ਲਈ
ਨਹੀਂ ਨਹੀਂ,
ਉਹ ਨਹੀਂ, ਹੁਣ ਇਹਦਾ ਹੱਲ ਕਿਆ, ਹੱਲ ਕਿਆ ਇਹਦਾ?
ਮਾਫੀ। ਤੁਸੀਂ ਦੱਸ ਦਿਓ ਹੱਲ ਕਿਆ।
ਫਿਰ ਸਾਡਾ ਹੱਲ ਦੱਸੋ ਜਿਹੜੀ ਸਾਡੇ ਮੂੰਹ 'ਚ ਚਲੀ ਗਈ ਜੀ।
ਉਹ
ਹਾਂ
ਸਾਡਾ ਦੱਸ ਦਿਓ ਕੋਈ ਹੱਲ, ਅਸੀਂ ਕਿਆ ਕਰੀਏ?
ਉਹ ਫਿਰ ਉਹ 'ਚ ਗਲਤੀ ਮੰਨ ਲਈ ਬੰਦੇ ਨੇ।
ਹਾਂ
ਹੁਣ ਦੱਸੋ ਗਲਤੀ ਕਹਿਤੀ, ਗਲਤੀ ਸਾਡੇ ਤੇ ਵੀ ਤਾਂ ਹੋ ਸਕਦੀ ਕੋਈ ਗਲਤੀ।
ਸਿਰਫ 10 ਮਿੰਟ ਨਹੀਂ ਹੋਏ, 10 ਮਿੰਟ।
ਉਹ ਭੈਣ ਜੀ, ਤੁਹਾਡੇ ਤੇ ਵੀ ਤਾਂ ਹੋ ਸਕਦੀ ਗਲਤੀ।
ਫਿਰ ਅਸੀਂ ਬੀੜੀਆਂ ਪਾਉਂਦੇ ਫਿਰੂਗੇ ਲੋਕਾਂ ਦੀ
ਉਹ ਹੋਰ ਕੋਈ
ਹਾਂ,
ਗਲਤੀ ਤੇ।
ਵੀ ਗਲਤੀ ਹੋ ਜਾਂਦੀ ਹੈ ਉਹ ਯਾਰ, ਕੋਈ ਵੀ ਗੱਲ ਹੋ ਜਾਂਦੀ ਬੜੇ
ਨਾ ਅਸੀਂ ਵੀਡੀਓ ਪਾਉਂਗੇ, ਹੱਦ ਕਰਦਾ ਤੂੰ ਤਾਂ ਯਾਰ, ਚੰਗਾ ਬੰਦਾ।
ਉਹਨਾਂ ਵੀ ਤੁਹਾਡੇ ਵਾਸਤੇ ਪਾਈ ਹੈ,
ਫਿਰ ਕੋਈ ਗੱਲ ਹੋ ਜਾਂਦੀ ਹੈ।
ਅਸੀਂ ਇਹ ਨਹੀਂ ਕਹਿੰਦੇ ਵੀ ਸਾਡੇ ਵਾਸਤੇ ਪਾਈ
ਫਿਰ ਹੋਰ ਕੀ ਕਹਿ ਰਹੇ
ਦੱਸੇ
ਆ, ਪਰ
ਤੁਸੀਂ?
ਯਾਰ, ਉਹੀ ਉਹ ਐ ਨਹੀਂ ਕਰੇ ਕਰਦੇ, ਹੋ ਜਾਂਦਾ ਹੈ।
ਨਿਕਲ ਕਿਵੇਂ ਗਈ ਆ ਵੀ ਦੇਖੋ ਤੁਸੀਂ, ਨਿਕਲ ਕਿਵੇਂ ਗਈ ਆ ਉਹ।
ਕੋਈ ਹੋਰ ਕੋਈ ਜਾਨਵਰ ਹੋਵੇ ਵੀ ਆਪ ਗਿਰ ਗਿਆ, ਇਹ ਤਾਂ ਨਹੀਂ ਆਪ ਗਿਰ ਜੂਗੀ, ਉੜ ਕੇ ਤਾਂ ਪੈਣ ਨਹੀਂ ਲੱਗੀ ਵਿੱਚ ਯਾਰ।
ਉਹ ਛੱਡੋ ਯਾਰ। ਯਾਰ ਚਲੋ ਮੰਨ ਲਈ ਤੁਹਾਡੀ ਗੱਲ ਯਾਰ, ਅਸੀਂ ਸਮਝ ਲਈ ਤੁਹਾਡੀ ਗੱਲ। ਬੰਦੇ ਨੇ ਮਾਫੀ ਮੰਗ ਲਈ, ਛੋਟੀ ਜਿਹੀ ਗੱਲ ਆ, ਤੁਸੀਂ ਐਡਾ ਵੱਡਾ ਪਾੜ ਬਣਾ ਕੇ ਰੱਖਤਾ ਯਾਰ।
ਉਹ ਯਾਰ ਛੋਟੀ ਗੱਲ, ਫੇਰ ਤੂੰ ਉਹੀ ਗੱਲ ਕਰੀ ਜਾਂਦਾ।
ਯਾਰ ਗੱਲ ਹੋਣੀ ਹੁੰਦੀ, ਬੰਦਾ ਮਾਫੀ ਮੰਗਦਾ ਰਿਹਾ, ਗਲਤੀ ਹੋ ਗਈ ਯਾਰ।
ਇਸ ਉੱਪਰ ਕੀ ਕਰਨਾ?
ਹੋਰ ਸੁਣੀ ਤਾਂ ਉੱਪਰ ਕਿਆ ਕਰਨਾ, ਜੇ ਤੈਨੂੰ ਮਾਫੀ ਕਹਿਤੀ, ਹੋਰ ਤੁਸੀਂ ਦੱਸ ਦੋ ਜੋ ਕਰਨਾ।
ਨਹੀਂ, ਫਿਰ ਇਹਨੂੰ ਗੱਲ ਛੋਟੀ ਨਾ ਨਾ ਕਹੋ ਤੁਸੀਂ ਫਿਰ
ਉਹ ਚੱਲ ਠੀਕ ਮੰਨ ਲਈ ਯਾਰ, ਕਹਿ ਤਾਂ ਦਿਆ ਤੈਨੂੰ ਕਿ ਚੱਲ ਕਾਰੀਗਰ ਤੇ ਗਲਤੀ ਹੋ ਗਈ, ਸਮਾਨ ਤੈਨੂੰ ਨਵਾਂ ਦੇ ਦਿੰਦੇ, ਜੋ ਤੂੰ ਖਾਣਾ ਉਹ ਲੈ ਜਾ ਯਾਰ।
ਯਾਰ। ਸਮਾਨ ਦਾ ਤਾਂ ਮਸਲਾ ਨਹੀਂ ਯਾਰ, ਇਹਨਾਂ ਦੇ ਵੀ ਨਾ ਦੂਏ ਹੋਟਲ ਪਰ ਨਹੀਂ ਜਾਂਦੇ ਵੀ ਉਹਨਾਂ ਸਾਫ ਸਫਾਈ ਹੈ।
ਤੇ ਹੋਰ ਦੱਸ। ਉਹ ਚੱਲ ਫਿਰ ਗਲਤੀ ਬੰਦਾ ਮੰਨ ਤਾਂ ਰਿਹਾ ਆਪਣੀ ਯਾਰ, ਹੋਰ ਜੇ ਉੱਪਰ ਕਿਆ ਕਹਿ ਦੇਵੇ
ਉਹ ਮਾਲਕ ਗਲਤੀ
ਹਾਂ,
ਯਾਰ।
ਮੰਨ ਸਕਦਾ ਮਾਲਕ, ਲੋਕਾਂ ਨੂੰ ਮਾਰੀ ਦਾ ਬੰਦਾ।
ਤੇਰੇ ਮਾਫੀ ਮੰਗ, ਤੇਰੇ ਹੱਥ ਜੋੜ ਤੇ ਸਿਆਣੇ ਬੰਦੇ ਨੇ, ਉਹ ਐਦਾਂ ਐ ਨਹੀਂ ਕਰੇ ਕਰਦੇ, ਹੋ ਜਾਂਦੀ ਹੈ।
ਜੇ ਕਿਸੇ ਹੋਰ ਨੇ ਵੀ ਕਹਿਣਾ ਵੀ ਇਹਨਾਂ ਕੋਲ ਤੇ ਫੜ ਕੇ ਲਿਆਈ ਆ ਦੇ ਕੋਲ।
ਫਿਰ ਫਿਰ 10 25 ਸਾਲ ਚ ਹੋਇਆ ਕਦੀ ਗਲਤੀ ਹੋ
ਉਹ ਅਸੀਂ ਵੀ ਤਾਂ ਖਾਏ ਰਹੇ ਹੈ।
ਉਹ ਯਾਰ ਤੂੰ ਤਾਂ ਕੁਝ ਖਾ ਲੈ ਯਾਰ, ਤੇਰੀ ਤਾਂ ਟੈਨਸ਼ਨ ਨਹੀਂ ਮੈਨੂੰ।
ਜਾਂਦੀ ਹੈ ਯਾਰ,
ਕਿਉਂ, ਮੈਨੂੰ ਕਾਹਦੀ ਟੈਨਸ਼ਨ ਨਹੀਂ ਹੈਗੀ?
ਹਾਂ, ਤੂੰ ਤਾਂ
ਐ ਨਹੀਂ ਹੁੰਦਾ ਯਾਰ,
ਫਿਰ ਮੈਨੂੰ ਕਾਹਦੀ ਟੈਨਸ਼ਨ?
ਕੁਝ ਖਾ ਲੈ, ਤੂੰ ਤਾਂ ਕੁਝ ਖਾ ਲੈ।
ਸਾਰੇ ਸਾਰੇ ਬੰਦੇ ਇੱਕ
ਮੈਂ
ਫਿਰ ਮੈਂ ਵੀ ਨਹੀਂ ਪੀਂਦਾ,
ਬਰਾਬਰ ਹੁੰਦੇ
ਖਾ ਰਿਹਾ, ਮੈਂ ਖਾ ਰਿਹਾ, ਹੱਦ ਕਰੀ ਜਾਂਦਾ ਤੂੰ।
ਮੈਂ ਵੀ ਬੀੜੀ ਨਹੀਂ ਪੀਂਦਾ।
ਹਾਂ
ਯਾਰ, ਐ ਨਹੀਂ ਹੁੰਦਾ ਸਾਰੇ।
ਲੈ ਫਿਰ ਤੁਸੀਂ ਐ ਨਾ ਕਰੋ, ਜੇ ਤੁਹਾਡੀ ਚ ਨਿਕਲ ਗਈ ਤੇ ਤੁਸੀਂ
ਹਾਂ ਹਾਂ,
ਫਿਰ ਮੈਂ ਕਿਹਾ ਓਹੋ,
ਕਹਿਣ ਲੱਗ ਗਏ।
ਓਹੋ ਭੈਣ ਜੀ, ਜੇ ਗਲਤੀ ਹੋ ਗਈ, ਮਾਫੀ ਗੱਲ ਖਤਮ ਹੋ ਗਈ।
ਕਿਆ ਕਹਿੰਦਾ ਭਾਈ, ਮੈਂ ਵੀ ਆਹੀ ਦੱਸਦਾ, ਉਹਨਾਂ ਨੇ ਮਾਫੀ ਮੰਗ ਲਈ, ਗੱਲ ਮੁੱਕਦੀ।
ਬਸ ਮਾਫੀ, ਗੱਲ ਖਤਮ ਹੋ ਗਈ, ਮਾਫੀ ਮੰਗ
ਹੋਰ ਕਿਆ ਰਹਿੰਦਾ?
ਤੇ ਹੋਰ ਹੁਣ ਬੰਦਾ ਕਿਆ ਕਰ ਦਵੇ ਜੀ
ਫਿਰ ਠੀਕ ਆ, ਠੀਕ ਆ, ਮਾਫੀ ਮੰਗ ਲਈ ਗੱਲ, ਫਿਰ ਅਸੀਂ ਕੀ ਕਰੀਏ ਜਿਹੜੇ ਸਾਡੇ ਮੂੰਹ ਚ ਵੀ ਸਾਨੂੰ ਵੀ ਦੱਸੋ
ਯਾਰ? ਮੈਨੂੰ ਦੱਸੋ ਨਹੀਂ ਮੈਂ
ਜੇ ਤਮਾਕੂ ਸਾਡੇ ਅੰਦਰ ਚਲੇ ਗਿਆ,
ਅਸੀਂ ਕੀ ਕਰੀਏ?
ਕਿਆ ਹੋਣੀ ਹੈ ਹੁਣ?
ਤੁਸੀਂ ਦੱਸ ਦਿਓ ਤੁਸੀਂ ਦੱਸੋ ਕਿਆ ਕਰਨਾ।
ਜੇ ਤਮਾਕੂ ਸਾਡੇ ਅੰਦਰ ਚਲੇ ਗਿਆ, ਅਸੀਂ ਉਸ ਕਿਆ ਕਰੀਏ ਹੁਣ ਤਾਂ ਹੁਣ?
ਐ ਨਹੀਂ ਹੁੰਦਾ ਵੀ ਵਧਾਈ ਜਾ, ਜਿੰਨੀ ਮਰਜ਼ੀ ਵਧਾਈ ਜਾ ਇਹਨੂੰ। ਗੱਲ ਤਾਂ ਵੀਰ ਆਈ, ਮਾਫੀ ਮੰਗ ਲਈ ਤੇਰੇ ਤੇ, ਅੱਗੇ ਨਹੀਂ ਕੰਮ ਹੋਊਗਾ। ਇਹਨੂੰ ਜਿੱਡੀ ਮਰਜ਼ੀ ਵਧਾ ਲੈ, ਵਧਾਈ ਚੱਲ ਜਿੰਨੀ ਵਧਾਉਣੀ ਹੈ, ਕੋਈ ਫਾਇਦਾ ਨਹੀਂ ਹੈ ਇਹਨੂੰ।
ਨਹੀਂ ਨਹੀਂ, ਇਹ
ਫਿਰ ਕਿ ਰਿਪੋਰਟ ਕਰਾ ਲੈ, ਥਾਣੇ ਚੱਲਦੇ ਆ, ਗੱਲ ਕਰ ਲੈਂਦੇ ਬੈਠ ਕੇ ਉੱਤੇ।
ਚੱਲ ਚੱਲ ਥਾਣੇ ਚਲੋ ਯਾਰ।
ਚਲੋ ਜਾ।